ਤੇ ਇੱਧਰ ਜਵਾਨ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਬਾਹਲੇ ਖੁਸ਼ ਨੇ, ਇਹਨਾਂ ਨੇ ਮੈਨੂੰ ਲੱਗਦਾ ਬੱਚੇ ਵੇਚਤੇ ਹੋਣਗੇ ਅੱਜ ਪੰਜ ਚਾਰ। ਇੱਧਰ ਆ ਜਾਓ। ਆਹ ਦੇਖੋ ਇਹ ਮੁੰਡਾ। ਕਿਉਂ ਜਵਾਨ, ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਚੁਟਕਲੇ ਸੁਣਾ ਕੇ ਆਇਆ ਕੋਈ ਅੱਜ?
ਹਾਂ, ਉਹ ਸੁਣਾਉਂਦੇ ਚੁਟਕਲੇ ਹੀ ਸੁਣਾਉਂਦੇ ਖੜੇ ਨੇ ਆ, ਚਾਰੇ ਚੁਟਕਲੇ ਵਾਲੇ ਹੀ ਨੇ।
ਹੈ ਕੌਣ ਸੁਣਾਉਂਦਾ ਸੀਗਾ ਚੁਟਕਲੇ ਵਾਲੇ ਨੇ?
ਸ਼ਕਲਾਂ ਦੇਖੀਆਂ ਜੋਕਰ ਵਾਲੀਆਂ, ਜੋਕਰ ਵਾਲੀਆਂ ਸ਼ਕਲਾਂ।
ਕੀ ਹੈ? ਆਏ ਹਾਏ, ਨਾ ਮੈਂ ਨਹੀਂ ਕਹਿ ਸਕਦਾ। ਦੇਖੋ ਮੈਨੂੰ ਜਾਂ ਕੀ ਪਤਾ ਉਹਨਾਂ ਨੇ ਕੋਈ ਮਾਰਨਾ ਕੱਢ ਕੇ ਉਧਰੋਂ ਮੇਰੇ। ਕਿਹੜੀ ਬਰੀਡ ਆ ਤੁਹਾਡੇ ਕੋਲੇ?
ਇਹ ਹਸਕੀ ਹੈ, ਬਲੂ ਆਈਜ਼ ਫੀਮੇਲਾਂ ਨੇ ਦੋਨੇ ਵੀਰੇ।
ਲਓ ਵੀ, ਪਹਿਲਾਂ ਤਾਂ ਤੁਸੀਂ ਇਹਦੀ ਵੈਰਾਈਟੀ ਚੈੱਕ ਕਰੋ, ਘੁਮਾ ਕੇ ਦਿਖਾ ਬਾਈ ਇਹਨਾਂ ਨੂੰ। ਹਾਂ, ਚੰਗੀ ਤਰ੍ਹਾਂ ਕਰੋ ਕੁਆਲਿਟੀ ਚੈੱਕ। ਇਹ ਹਸਕੀ ਬੁਲੀ ਕੋਟ ਆ ਦੋਨੇ, ਫੁੱਲ ਬੁਲੀ ਕੋਟ ਨੇ,
ਹਾਂਜੀ ਹਾਂਜੀ ਹਾਂਜੀ। ਫੁੱਲ ਬੁਲੀ ਕੋਟ ਨਹੀਂ ਹੈਗੇ, ਸੈਮੀ ਬੁਲੀ ਕੋਟ ਨੇ।
ਸੈਮੀ ਬੁਲੀ ਕੋਟ ਨੇ। ਤੇ ਇੱਕੋ ਹੀ ਮਦਰ ਦੇ ਆ ਕਿ ਅਲੱਗ-ਅਲੱਗ?
ਨਾ, ਇੱਕੋ ਮਦਰ ਦੇ।
ਇਹ ਏਜ ਕਿੰਨੀ ਹੈ ਇਹਨਾਂ ਦੀ?
ਚਾਲੀ ਕੁ ਦਿਨ ਦੇ ਨੇ।
ਚਾਲੀ ਦਿਨ ਦੇ। ਕੀ ਡਿਮਾਂਡ ਕਰ ਦਿਆਂਗੇ?
ਪੰਦਰਾਂ ਹਜ਼ਾਰ ਸਿੰਗਲ ਫੀਮੇਲ ਜੀ।
ਪੰਦਰਾਂ ਹਜ਼ਾਰ ਸਿੰਗਲ ਫੀਮੇਲ। ਡਿਸਕਾਊਂਟ ਹੈਗਾ ਇਹਦੇ ਤੇ?
ਕਰ ਦਾਂਗੇ ਕੋਈ ਚੱਕ।
ਇਹਦੀ ਹਾਈਟ ਕਿੰਨੀ ਕੁ ਹੋ ਜਾਣੀ ਹੈ?
ਹਾਈਟ ਹੀ ਹੋ ਜਾਏਗੀ ਇੰਨੀ ਕੁ,
ਇੰਨਾ ਕਿੰਨੇ ਫੁੱਟ ਦੀ?
ਇੰਨੀ ਕੁ।
ਗੋਡਿਆਂ ਤੱਕ, ਗੋਡਿਆਂ ਤੱਕ। ਹੁਣ ਤੇਰੇ ਗੋਡੇ ਤੇ ਮੇਰੇ ਗੋਡੇ 'ਚ ਫਰਕ ਵੀ ਹੋਊਗਾ ਕਿ ਨਹੀਂ? ਚਲੋ ਬਸ ਠੀਕ ਆ, ਉਹਦੇ ਗੋਡੇ ਤੱਕ ਮਿਣ ਦੋਗੇ, ਬਸ ਠੀਕ ਹੈ ਜੀ।
ਇਹ ਗੋਡਾ ਮਿਣ ਕੇ ਦੇ ਦਾਂਗੇ ਆਪਾਂ, ਜਿਹੜਾ ਬੰਦਾ ਲੈਣ ਆਏਗਾ। ਹਾਂ ਹਾਂਜੀ।
ਤੇ ਕਿੰਨੀ ਏਜ ਹੋ ਗਈ ਇਹਨਾਂ ਦੀ?
ਇਹ ਚਾਲੀ ਵਾਲੀ।
ਚਾਲੀ ਬਿਆਲੀ ਦਿਨਾਂ ਦੇ ਹੋ ਗਏ। ਤੇ ਮੇਲ ਫੀਮੇਲ ਕੀ ਨੇ?
ਇਹ ਦੋਨੇ ਫੀਮੇਲਾਂ ਨੇ, ਮੇਲ ਵੇਚਤੇ, ਤਾਂ ਹੀ ਤਾਂ ਖੁਸ਼ ਹਾਂ।
ਦੋਨੋਂ ਫੀਮੇਲਾਂ ਨੇ। ਓਕੇ, ਤਾਂ ਹੀ ਤਾਂ ਖੁਸ਼ ਹੈ। ਤੇ ਵਧੀਆ ਰੁਪਈਏ ਵੱਟੇ ਨੇ, ਇਹਦਾ ਮਤਲਬ ਤੇਰਾ ਸੋਹ ਲੱਗ ਗਿਆ ਹਨਾ।
ਹਾਂਜੀ ਹਾਂਜੀ। ਹਾਂ।
ਵਧੀਆ। ਤੇ ਲੋਕੇਸ਼ਨ ਕੀ ਆ ਆਪਣੀ?
ਪਟਿਆਲਾ।
ਪਟਿਆਲਾ ਤੋਂ ਖਾਸ।
ਹਾਂਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਆਪਾਂ ਨੂੰ ਹੋ ਗਏ ਪੰਦਰਾਂ ਸਾਲ।
ਪੰਦਰਾਂ ਸਾਲ।
ਹੋਰ ਜੀ।
ਤੁਹਾਡੀ ਏਜ ਕਿੰਨੀ ਹੈ?
ਮੇਰੀ ਬਾਈ ਸਾਲ ਜੀ।
ਬਾਈ ਸਾਲ। ਪੰਦਰਾਂ ਸੱਤ ਸਾਲ ਦੇ ਮੰਨ ਕੇ
ਮੇਰਾ ਮਤਲਬ ਕੰਮ ਤਾਂ ਸ਼ੁਰੂ ਤੋਂ ਹੀ ਕਰਦੇ ਆ, ਭਾਈ ਕਰਦਾ ਮੇਰਾ ਵੱਡਾ। ਪੰਦਰਾਂ,
ਤੈਨੂੰ ਕਿੰਨੇ, ਮੈਂ ਤੇਰੀ ਗੱਲ ਕਰਦਾ, ਤੇਰਾ ਕਿੰਨਾ ਟਾਈਮ ਹੋ ਗਿਆ?
ਮੈਨੂੰ ਸੱਤ ਅੱਠ ਸਾਲ।
ਚਲੋ ਵਧੀਆ।
ਹਾਂਜੀ।
ਤੇ ਹੋਰ ਕੀ ਇਹਨਾਂ ਤੋਂ ਇਲਾਵਾ ਦੋ ਹੀ ਸੀ ਬਸ ਇਹ?
ਉਹ ਦੋ ਫੀਮੇਲ ਉੱਧਰ ਪਈਆਂ ਨੇ।
ਉਹ ਸੇਲ ਹੋ ਗਈਆਂ?
ਨਾ, ਉਹ ਪਈਆਂ ਨੇ, ਵੇਚਣੀ ਉਹ ਵੀ।
ਉਹ ਦਿਖਾਇਓ।
ਆਹ ਸੇਲ ਹੋ ਗਈ।
ਉਹ ਹੀ ਸੇਲ ਹੋ ਗਈ, ਚਲੋ ਕੋਈ ਗੱਲ ਨਹੀਂ, ਇਹ ਤਾਂ ਦੇ ਦਿਓ, ਉਹ ਦਿਖਾਓ ਦੂਜੀਆਂ।
ਹਾਂਜੀ, ਤਿੰਨ ਰਹਿ ਗਈਆਂ।
ਕੱਢੀ ਮਾਰੇ ਵੀਰੇ।
ਕੱਢੀ ਨਾ ਵੀ ਦਿਖਾ ਦੇ, ਕੱਢ।
ਕਿੰਨੇ ਡੌਗ ਰੱਖਿਆ ਘਰੇ ਤੁਸੀਂ ਨੇ?
ਆਪਣੇ ਕੋਲ ਹੈਗਾ ਤੀਹ ਪੈਂਤੀ।
ਤੀਹ ਪੈਂਤੀ ਡੌਗ। ਤੇ ਕੈਨਲ ਦਾ ਕੀ ਨਾਮ ਰੱਖਿਆ ਆਪਣੇ ਦਾ?
ਖਰੋੜ ਕੈਨਲ।
ਖਰੋੜ ਕੈਨਲ। ਆ ਜਾ ਬਈ, ਇੱਧਰ ਹੀ ਲਿਆ, ਸਾਹਮਣੇ ਆ ਜਾ, ਕੋਈ ਗੱਲ ਨਹੀਂ। ਲਓ ਜੀ, ਇਹ ਵੀ ਚੈੱਕ ਕਰ ਲਓ। ਇੱਕੋ ਹੀ ਲੀਟਰ ਦੇ ਨੇ ਉਹ?
ਹਾਂਜੀ।
ਮੇਲ ਨੇ ਫੀਮੇਲ ਨੇ?
ਸਾਰੀਆਂ ਫੀਮੇਲਾਂ ਨੇ।
ਸਾਰੀ ਫੀਮੇਲਾਂ ਨੇ। ਮੇਲ ਸੇਲ ਹੋ ਗਏ ਤੇ ਫੀਮੇਲਾਂ ਨੂੰ ਵੀ ਤੁਸੀਂ ਧਰ ਲਿਆ ਬਟਾ ਨਾ, ਸੇਲ ਕਰ।
ਹਾਂਜੀ। ਹੋਰ
ਵਧੀਆ। ਤੇ ਡਿਮਾਂਡ ਸਾਰਿਆਂ ਦੀ ਇੱਕੋ ਹੀ ਆ, ਜਿਹੜੀ ਮਰਜ਼ੀ ਲੈ ਲਓ।
ਇੱਕੋ ਡਿਮਾਂਡ, ਜਿਹੜੀ ਮਰਜ਼ੀ ਲੈ ਲਓ, ਕੋਈ ਚੱਕਰ ਹੀ ਨਹੀਂ।
ਤੇ ਚਿੱਟੇ ਦਾ ਕੋਈ ਪ੍ਰਾਈਸ ਦਾ ਫਰਕ ਹੈ?
ਆਫਰ ਹੈ ਇਹ, ਇਹ ਕਦੀ ਕਦੀ ਲੱਗਦੇ ਨੇ।
ਹੈ ਅੱਛਾ, ਕਦੀ ਕਦੀ ਲੱਗਦੇ ਨੇ। ਨਹੀਂ, ਰੇਟ ਜ਼ਿਆਦਾ ਹੁੰਦਾ?
ਹਾਂ, ਜ਼ਿਆਦਾ ਹੁੰਦਾ ਜੀ, ਅਲੱਗ ਅਲੱਗ ਰੇਟ ਦੀਆਂ ਹੁੰਦੀਆਂ ਸਾਰੀਆਂ ਹੀ।
ਚਲੋ ਵਧੀਆ ਗੱਲ, ਠੀਕ ਹੈ, ਠੀਕ।
ਹਾਂਜੀ।
ਤੇ ਆਪਣੀ ਜਾਣਕਾਰੀ ਵਾਸਤੇ ਕੰਟੈਕਟ ਨੰਬਰ ਦਿਓ,
ਬਾਹਠ ਅੱਸੀ ਚੁਰੰਜਾ ਪਚਾਨਵੇਂ ਚੁਹੱਤਰ, ਬਾਹਠ ਅੱਸੀ ਚੁਰੰਜਾ ਪਚਾਨਵੇਂ ਚੁਹੱਤਰ।
ਰਿਪੀਟ ਕਰ ਦਿਓ। ਲੋਕੇਸ਼ਨ, ਕੈਨਲ ਦਾ ਨਾਮ ਦੱਸ ਦਿਓ।
ਪਟਿਆਲਾ,
ਖਰੋੜ ਕੈਨਲ।
ਖਰੋੜ ਕੈਨਲ।
ਲਓ ਜੀ, ਖਰੋੜ ਕੈਨਲ ਵਾਲਾ ਜਵਾਨ ਖੜਿਆ ਇਹ। ਆ ਬੱਚੇ ਤੁਸੀਂ ਦੇਖ ਲਓ, ਆ ਪਿਆਰੇ ਪਿਆਰੇ ਹਸਕੀ ਦੇ ਬੱਚੇ ਨੇ ਔਰ ਚਾਰੇ ਬਲੂ ਆਈਜ਼ ਦੇ ਵਿੱਚ ਨੇ।
ਹਾਂਜੀ।
ਲਓ ਜੀ, ਬਲੂ ਆਈਜ਼ ਦੇ ਵਿੱਚ ਨੇ, ਕਿਸੇ ਨੂੰ ਜ਼ਰੂਰਤ ਹੈ। ਆ ਫੀਮੇਲ ਹਸਕੀ ਦੇ ਨੇ। ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ।
ਪੰਦਰਾਂ।
ਪਹਿਲਾਂ ਹੀ ਘਟਾ ਤਾ ਜੀ।
ਪਹਿਲੀ ਘਟਾਤਾ ਬਸ ਠੀਕ ਆ ਜੀ, ਕਰ ਦਿਓ, ਦੇ ਦੇਣਗੇ, ਸਾਡਾ ਨਾਂ ਲੈ ਦਿਓ, ਉਹਨਾਂ ਨੂੰ ਘੱਟ ਕਰ ਦੇਣਗੇ। ਠੀਕ ਹੈ ਜੀ, ਧੰਨਵਾਦ।
ਕੋਈ ਚੱਕਰ ਨਹੀਂ।
ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ। ਆ ਜਾਓ। ਹਾਂ ਵੀਰੇ, ਕੀ ਹਾਲ ਹੈ?
ਵਧੀਆ ਜੀ ਵਧੀਆ।
ਕਿੱਥੋਂ ਆਏ ਆਪਾਂ?
ਆਪਾਂ ਟੌੜੇ ਤੋਂ ਜੀ।
ਟੌੜਾ। ਟੌੜਾ ਕਿੱਥੇ ਜੇ? ਪਟਿਆਲੇ ਕੋਲ?
ਇਹ ਆਪਣਾ ਟੌੜਾ ਜਨਾਥਲੀ ਭਾਰਸੋਂ ਦੇ ਨਾਲ ਪੈ ਜਾਂਦਾ।
ਠੀਕ ਹੈ। ਤੇ ਆਪਣੇ ਕੋਲੇ ਕਿਹੜੇ ਬੱਚੇ ਲੈ ਕੇ ਆਏ?
ਲੈਬ ਦੇ ਨਹੀਂ, ਪਮੇਰੀਆਂ ਨਹੀਂ ਆਪਣੇ।
ਏਜ ਕਿੰਨੀ ਹੈ ਇਹਨਾਂ ਬੱਚਿਆਂ ਦੀ?
ਇਹ ਬੱਤੀ ਕੁ ਦਿਨ ਦੇ ਹੋ ਗਈ ਅੱਜ।
ਦਿਖਾਇਓ ਮਾੜਾ ਜਿਹਾ ਘੁਮਾ ਕੇ ਚੱਕ ਕੇ। ਬੱਤੀ ਦਿਨਾਂ ਦੇ। ਇਹਨਾਂ ਨੂੰ ਡਾਈਟ ਕੀ ਦੇ ਰਹੇ ਹੋ?
ਡਾਈਟ ਤਾਂ ਰਾਇਲ ਕੈਨ ਚੱਲ ਰਹੀ ਹੈ।
ਕੱਲੀ?
ਹਾਂ ਜੀ।
ਹੋਰ ਕੁਛ?
ਹੋਰ ਦਹੀਂ ਵਗੈਰਾ ਜੀ।
ਨਹੀਂ। ਕਿੰਨੀ ਕੁਆਂਟੀਟੀ ਦੇ ਦਿੰਦੇ ਇਹਨੂੰ?
ਉਹੀ ਮੰਨ ਕੇ ਚੱਲੋ ਜੀ, ਕਟੋਰੀ ਦੇ ਹਿਸਾਬ ਨਾਲ ਹੀ।
ਇੱਕ ਬੱਚੇ ਨੂੰ?
ਹਾਂ ਜੀ।
ਠੀਕ ਹੈ। ਤੇ ਮੇਲ ਫੀਮੇਲ ਕੀ ਨੇ ਇਹ?
ਇਹ ਫੀਮੇਲ ਆ ਨਹੀਂ, ਮੇਲ ਦਾ ਸੇਲ ਹੋ ਗਏ।
ਮੇਲ ਸੇਲ ਹੋ ਗਏ। ਕੀ ਡਿਮਾਂਡ ਹੈ ਇਹਨਾਂ ਦੀ?
ਇਹ ਅੱਠ ਹਜ਼ਾਰ ਰੁਪਏ ਜੀ ਫੀਮੇਲ ਦਾ।
ਅੱਠ ਹਜ਼ਾਰ। ਠੀਕ ਹੈ। ਤੇ ਸਾਰੇ ਫੀਮੇਲ ਫੀਮੇਲ ਰਹੀ ਹੈ?
ਹਾਂ ਜੀ, ਫੀਮੇਲ ਆ ਰਹੀ।
ਦੂਜੇ ਬੱਚੇ ਦੀ?
ਉਹ ਪਮੇਰੀਅਨ ਨੇ।
ਆਹ ਦਿਖਾਈ, ਚਿੱਟੇ ਦੋਨੇ ਚੱਕ। ਇਹਨਾਂ ਦੀ ਕਿੰਨੀ ਏਜ ਹੈ?
ਇਹ ਹੋ ਗਈ ਚਾਲੀ ਚਾਲੀ ਦਿਨ ਦੇ।
ਚਾਲੀ ਦਿਨਾਂ ਦੇ।
ਹਾਂ ਜੀ।
ਮੇਲ ਫੀਮੇਲ ਜੋੜਾ?
ਹਾਂ ਜੀ। ਹਾਂ ਜੀ, ਜੋੜੇ।
ਕੀ ਡਿਮਾਂਡ ਇਹਨਾਂ ਦੀ?
ਇਹਦਾ ਬਾਰਾਂ ਹਜ਼ਾਰ ਰੁਪਏ ਜੀ ਜੋੜੇ ਦਾ।
ਬਾਰਾਂ ਹਜ਼ਾਰ।
ਜੋੜੇ ਦਾ ਜੀ।
ਡਿਸਕਾਊਂਟ ਹੈਗਾ?
ਡਿਸਕਾਊਂਟ ਦੇ ਦਾਂਗੇ ਜੀ, ਕੋਈ ਚੱਕਰ ਨਹੀਂ।
ਮੋਬਾਈਲ ਨੰਬਰ ਦਿਓ ਫਿਰ।
ਸਤੱਤਰ ਚਾਰ ਹਜ਼ਾਰ ਚੁਹੱਤਰ ਤੀਹ।
ਰਿਪੀਟ ਕਰ ਦਿਓ।
Double seven four triple zero seven four three zero ਜੀ।
ਠੀਕ ਹੈ। ਆਪਣੀ ਲੋਕੇਸ਼ਨ ਦੱਸ ਦਿਓ।
ਪਿੰਡ ਟੌੜਾ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਭਾਦਸੋਂ।
ਲਓ ਜੀ, ਕਿਸੇ ਨੂੰ ਜ਼ਰੂਰਤ ਆ, ਬਾਈ ਦਾ ਨੰਬਰ ਲੈ ਲਓ ਤੁਸੀਂ, ਕਾਲ ਕਰੋ ਵੀਡੀਓ ਤੋਂ ਲੈ ਕੇ ਨੰਬਰ, ਤੇ ਕੁਆਲਿਟੀ ਤੁਸੀਂ ਚੈੱਕ ਕਰ ਲਈ ਹੈ ਨਾ, ਤੇ ਇਹ ਬੱਚੇ ਤੁਸੀਂ ਪਰਚੇਜ ਕਰ ਸਕਦੇ ਹੋ ਇਹਨਾਂ ਕੋਲੋਂ। ਠੀਕ ਆ ਵੀਰੇ।
ਠੀਕ ਹੈ ਜੀ।
ਹਾਂਜੀ, ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ।